ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਕੱਲ੍ਹ ਆਪਾਂ ਸੱਤਵੀਂ ਪਾਤਸ਼ਾਹੀ ਗੁਰੂ ਸ਼੍ਰੀ ਹਰਿ ਰਾਇ ਸਾਹਿਬ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਸ਼੍ਰੀ ਗੁਰੂ ਹਰਿ ਰਾਇ ਜੀ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਦੋ ਵੇਲੇ ਸਵੇਰੇ ਸ਼ਾਮ ਦੀਵਾਨ ਲਗਾ ਕੇ ਨਾਮਦਾਨ ਦਾ ਉਪਦੇਸ਼ ਦਿੰਦੇ ਸਨ ਅਤੇ ਬਾਹਰੋਂ ਆਏ ਦਰਸ਼ਨ ਅਭਿਲਾਖੀਆਂ ਨੂੰ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਕਰਦੇ ਸਨ। ਆਪਣੇ ਦਾਦਾ ਗੁਰੂ ਜੀ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੀਸਰੇ ਪਹਿਰ ਸਿੱਖ ਯੋਧਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡ ਕੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਸਨ। ਆਪ ਜੀ ਦਾ ਮੰਤਵ ਕੇਵਲ ਸ਼ਸਤਰ ਵਿੱਦਿਆ ਦਾ ਅਭਿਆਸ ਕਾਇਮ ਰੱਖਣਾ ਹੀ ਸੀ, ਜਾਨਵਰਾਂ ਨੂੰ ਮਾਰਨ ਦਾ ਕੋਈ ਪ੍ਰਯੋਜਨ ਨਹੀਂ ਸੀ, ਜਿਸ ਕਰਕੇ ਸ਼ਿਕਾਰੀਆਂ ਨੂੰ ਆਪ ਜੀ ਦਾ ਹੁਕਮ ਸੀ ਕਿ ਕਿਸੇ ਵੀ ਜਾਨਵਰ ਨੂੰ ਮਾਰਨਾ ਨਹੀਂ ਹੈ, ਜੇ ਜਿਉਂਦਾ ਫੜਿਆ ਜਾਵੇ ਤਾਂ ਉਸ ਨੂੰ ਘਰ ਲਿਆ ਕੇ ਪਾਲਣਾ ਪੋਸ਼ਣ ਕਰਨੀ ਹੈ। ਸਿੱਖ ਸੇਵਕਾਂ ਨੂੰ ਆਪ ਜੀ ਉਪਦੇਸ਼ ਦਿੰਦੇ ਸਨ ਕਿ ਤੁਸੀਂ ਗੁਰੂ ਨਿਮਿਤ ਲੰਗਰ ਲਾਇਆ ਕਰੋ, ਇਸ ਨਾਲ ਤੁਹਾਡਾ ਕਲਿਆਣ ਹੋਵੇਗਾ। ਦੂਸਰਾ ਉਪਦੇਸ਼ ਗੁਰੂ ਜੀ ਆਪਣੇ ਸਿੱਖਾਂ ਨੂੰ ਦਿੰਦੇ ਕਿ ਆਪਣਾ ਮਨ ਨੀਵਾਂ ਰੱਖੋ ਅਤੇ ਭਗਤੀ ਕਰੋ, ਸਦਾ ਪਰ ਉਪਕਾਰ ਕਰੋ, ਕਿਸੇ ਦੀ ਨਿੰਦਿਆ, ਚੁਗਲੀ ਅਥਵਾ ਈਰਖਾ ਨਹੀਂ ਕਰਨੀ, ਉੱਠਦੇ ਬੈਠਦੇ ਸਿਮਰਨ ਕਰਨਾ, ਧਰਮ ਦੀ ਕਮਾਈ ਕਰਕੇ ਆਪਣੇ ਪਰਿਵਾਰ ਦੀ ਪਾਲਣਾ ਕਰਨੀ ਅਤੇ ਲੋੜਵੰਦ ਗੁਰਸਿੱਖ ਦੀ ਅੰਨ ਬਸਤਰ ਨਾਲ ਸੇਵਾ ਕਰਨੀ। ਆਪ ਜੀ ਦਾ ਬਚਨ ਸੀ ਕਿ ਜਿਹੜਾ ਸਿੱਖ ਇਹਨਾਂ ਬਚਨਾਂ ਉੱਤੇ ਚਲੇਗਾ ਚੱਲੇਗਾ ਉਸ ਉੱਤੇ ਸਾਡੀ ਬਹੁਤ ਪ੍ਰਸੰਨਤਾ ਹੋਵੇਗੀ। ਗੁਰੂ ਹਰਿ ਰਾਇ ਜੀ ਦੇ ਵੱਡੇ ਭਰਾਤਾ ਧੀਰਮਲ ਜੀ ਕਰਤਾਰਪੁਰ ਰਹਿੰਦੇ ਸਨ। ਆਪ ਜੀ ਦੀ ਮਾਤਾ ਨੱਤੀ ਜੀ ਨੇ ਦੋਹਾਂ ਭਰਾਵਾਂ ਦਾ ਮੇਲ ਮਿਲਾਪ ਰੱਖਣ ਵਾਸਤੇ ਇੱਕ ਦਿਨ ਆਪ ਜੀ ਨੂੰ ਪ੍ਰੇਮ ਕਰਕੇ ਕਰਤਾਰਪੁਰ ਲੈ ਆਂਦਾ। ਧੀਰਮਲ ਜੀ ਵੀ ਆਪ ਜੀ ਨੂੰ ਪ੍ਰੇਮ ਅਤੇ ਸਤਿਕਾਰ ਨਾਲ ਮਿਲੇ ਅਤੇ ਇੱਕ ਸੁੰਦਰ ਮਕਾਨ ਵਿੱਚ ਡੇਰਾ ਕਰਵਾ ਦਿੱਤਾ। ਗੁਰਸਿੱਖ ਮਾਈ ਭਾਈ ਅਤੇ ਹੋਰ ਗੁਰੂ ਘਰ ਦੇ ਸ਼ਰਧਾਲੂ ਭੇਟਾ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਆਏ ਅਤੇ ਕੀਰਤਪੁਰ ਵਸਣ ਦਾ ਪ੍ਰਸੰਗ ਸੁਣ ਕੇ ਬਹੁਤ ਪ੍ਰਸੰਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।